ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਾਈ। ਤੇ ਆਪਾਂ ਅੱਜ ਆਏ ਹੋਏ ਆ ਰਣਜੀਤ ਨਗਰ, ਤੇ ਇੱਥੇ ਕੋਠੀ ਦੀ ਫਿਟਿੰਗ ਕਰਨ ਵਾਸਤੇ ਆਏ ਹੋਏ ਆ। ਤੇ ਨਾਲ ਵਾਲੀ ਕੋਠੀ ਦੇ ਬਾਈ ਆਪਾਂ ਪੈਪ ਖੜ੍ਹੇ ਕਰੇ ਆ ਕੱਲ੍ਹ, ਇਹਦੇ ਬਾਰੇ ਬਾਅਦ 'ਚ ਦੱਸਦੇ ਹਾਂ ਤੁਹਾਨੂੰ। ਤੇ ਲਗਭਗ 2 ਮਹੀਨੇ ਪਹਿਲਾਂ ਬਾਈ ਆਪਾਂ ਕੋਠੀ ਦਾ ਕਨੈਕਸ਼ਨ ਕਰਿਆ ਤਾ, ਤੇ ਲੈਂਟਰ ਦੀਆਂ ਪ੍ਰਵੀਨ ਪਾ ਕੇ ਗਏ ਤੇ ਉੱਪਰ ਵਾਲਾ ਲੈਂਟਰ ਵੀ ਬਾਈ ਪੈ ਗਿਆ, ਉੱਪਰ ਸਿੰਗਲ ਅੱਧੀ ਮੰਜ਼ਿਲ ਬਣੀ ਹੈ। ਤੇ ਕੱਲ੍ਹ ਝੀਰੀਆਂ ਮਾਰ ਕੇ ਕਿਚਨ ਦੀ ਫਿਟਿੰਗ ਕਰ ਗਏ ਤੇ ਕੰਪਲੀਟ। 37 ਆਪਣਾ 45 20 ਦਾ ਸਿੰਕ ਲੱਗੂਗਾ ਇੱਥੇ, ਉਹਦੇ ਹਿਸਾਬ ਨਾਲ ਬਾਈ ਟੂਟੀਆਂ ਦੇ ਪੁਆਇੰਟ ਛੱਡੇ ਆਪਾਂ ਨੇ। ਉੱਪਰਲੇ ਪਾਸੇ ਗੀਜ਼ਰ ਦਾ ਹੋ ਗਿਆ ਪੁਆਇੰਟ ਤੇ ਇੱਧਰ ਹੋ ਗਿਆ RO ਦਾ। ਤੇ ਬਾਈ ਪਿੱਛੇ ਇੱਕ ਬਾਥਰੂਮ ਕੈਂਸਲ ਹੋ ਗਿਆ, ਫਰੰਟ ਵਾਲਾ ਬਾਥਰੂਮ ਦੀਆਂ ਝੀਰੀਆਂ ਸਾਰੇ ਕੱਲਾ ਕੱਲਾ ਕਰ ਲਾ ਸਮਾਨ, ਠੀਕ ਹੈ। ਪਲੱਗ ਲਾ ਦੀ ਉੱਧਰ ਤੇ ਚੱਕ ਲਿਆ ਲਿਫਾਫਾ ਹੋਰ। ਤੇ ਆਹ ਬਣਿਆ ਬਾਈ ਇੱਥੇ ਥੱਲੇ ਟੈਂਕ ਬਣਾਇਆ ਵਾ ਤੇ ਪਾਣੀ ਸਟੋਰ ਹੁੰਦਾ ਇਹਦੇ ਵਿੱਚ, ਬਾਅਦ ਵਿੱਚ ਇਹਨੂੰ ਬੰਦ ਕਰਨਾ ਹੈ ਕਿਉਂਕਿ ਇੱਥੇ ਬਾਥਰੂਮ ਦੇ ਵਿੱਚ ਫਿਟਿੰਗ ਦਾ ਬਾਈ ਝੀਰੀਆਂ ਝਾੜਤੀਆਂ ਕੱਲ੍ਹ ਮੁੰਡਿਆਂ ਨੇ। ਆਪਾਂ ਥੋੜ੍ਹਾ ਜਿਹਾ ਕੱਲ੍ਹ ਲੇਟ ਆਏ ਤੇ ਆਪਾਂ ਹੋਰ ਪਾਸੇ ਗਏ ਤੇ ਕੰਮ ਕਰਨ ਵਾਸਤੇ। ਤੇ ਬਾਈ ਖਰੜ ਦਾ ਏਰੀਆ ਇਹ, ਰੰਧਾਵਾ ਰੋਡ ਏਰੀਆ। ਤੇ ਇੱਧਰਲੇ ਪਾਸੇ ਸੱਜੇ ਖੱਬੇ ਪਾਸੇ ਬਾਈ ਸਟੋਰ ਬਣ ਜਾਣਾ ਹੈ ਤੇ ਸੱਜੇ ਪਾਸੇ ਇੱਧਰ ਬਾਥਰੂਮ ਬਣੂਗਾ। ਤੇ ਬਾਥਰੂਮ ਦੇ ਵਿੱਚ ਬਾਈ ਮਾਲਕਾਂ ਨੇ ਦੋ ਦਰਵਾਜ਼ੇ ਰਖਾਏ ਆ, ਇੱਕ ਕਮਰੇ ਦੇ ਨਾਲ ਅਟੈਚ ਹੋ ਗਿਆ ਤੇ ਇੱਕ ਬਾਥਰੂਮ ਦੇ ਨਾਲ ਪਿੱਛੇ ਵਿਹੜੇ ਨਾਲ ਅਟੈਚ ਹੋ ਗਿਆ। ਤੇ ਇਹਦੀਆਂ ਤਕਰੀਬਨ ਥੋੜ੍ਹੀ ਬਹੁਤੀਆਂ ਝੀਰੀਆਂ ਵੱਜੀਆਂ ਹੋਈਆਂ ਤੇ ਥੋੜ੍ਹੀਆਂ ਰਹਿੰਦੀਆਂ। ਆਹ ਹੈ ਬਾਈ ਉੱਪਰ ਖੱਡਾ ਵੱਜਿਆ, ਖੱਡੇ ਰੱਖਣੇ ਭੁੱਲ ਗਏ ਤੇ ਆਪਾਂ ਲੈਂਟਰ ਵੇਲੇ, ਤਾਂ ਕਰਕੇ ਖੱਡੇ ਬਾਈਆਂ ਨੇ ਮਾਰ ਲਏ ਮੁੰਡਿਆਂ ਨੇ। ਤੇ ਅੱਜ ਇਹਦੀ ਫਿਟਿੰਗ ਕਰਦੇ ਹਾਂ। ਪਿੱਛੇ ਇੱਧਰ ਆਪਾਂ ਮੇਨ ਲਾਈਨ ਪਕਾ ਕੇ ਪਿੱਛੇ ਵਾਸ਼ ਬੇਸਿਨ ਦੇ ਪੁਆਇੰਟ ਤੇ ਟੂਟੀ ਦੇ ਪੁਆਇੰਟ ਦੇਣੇ ਆ। ਅੰਦਰ ਤਾਂ ਵਾਸ਼ ਬੇਸਿਨ ਲੱਗਣਾ ਨਹੀਂ ਕਿਉਂਕਿ ਦੋ ਦਰਵਾਜ਼ੇ ਆ ਇਹਦੇ ਬਾਥਰੂਮ ਨੂੰ, ਇਸ ਕਰਕੇ ਬਾਈ ਆਪਾਂ ਉੱਧਰਲੇ ਪਾਸੇ ਹੀ ਬਾਹਰ ਰੱਖਿਆ ਵਿਹੜੇ ਵਿੱਚ, ਇੰਨਾ ਕੁ ਵਿਹੜਾ ਛੋਟਾ ਜਿਹਾ, ਇਹਦੇ 'ਚ ਰੱਖੇ ਆਪਣੇ ਵਾਸ਼ ਬੇਸਿਨ ਦੇ ਪੁਆਇੰਟ। ਤੇ ਬਾਈ ਇੰਨੀ ਕੁ ਗੱਲਬਾਤ ਹੈ, ਫਿਰ ਕਰਦੇ ਹਾਂ ਬਾਈ ਆਪਾਂ ਕੰਮ ਸ਼ੁਰੂ, ਬਣੇ ਹੋਏ ਰਹੋ ਵੀਡੀਓ ਨਾਲ ਐਂਡ ਤੱਕ। ਥੱਲੇ ਬਾਈ ਟੈਂਕ ਬਣਾਇਆ ਹੋਇਆ ਏ ਪਾਣੀ ਦੀ ਲੋੜ ਵਾਸਤੇ, ਤੇ ਉੱਪਰ ਆਪਾਂ ਫੱਟੇ ਲਾ ਕੇ ਬਾਈ ਫਿਟਿੰਗ ਕਰ ਰਹੇ ਹਾਂ। ਤੇ ਟੈਂਕੀ ਵਾਲੇ ਟੋਟੇ ਤਕਰੀਬਨ ਲੱਗ ਗਏ, ਸਪਲਾਈ ਚੜ੍ਹਾ ਤੀ ਆਪਾਂ ਨੇ। ਤੇ ਆਹ ਦੋ ਪੁਆਇੰਟ ਇੱਧਰ, ਇੱਕ ਵਾਸ਼ ਬੇਸਿਨ ਦਾ ਕੋਰਨਰ ਵਾਲਾ ਲਾਉਂਗੇ ਤੇ ਸਾਹਮਣੇ ਸ਼ੀਟ ਲੱਗੂਗੀ ਖੁੰਝੇ ਵਿੱਚ, ਤੇ ਉਹ ਫਲੈਸ਼ ਟੈਂਕੀ ਦਾ ਪੁਆਇੰਟ ਹੋ ਗਿਆ। ਤੇ ਬਾਹਰ ਕੱਢਣੇ ਵਾਸਤੇ ਸਪਲਾਈ ਰਹਿ ਗਈ, ਗਰਮ ਤੇ ਫਰੈਸ਼ ਪਾਣੀ ਦੀ ਲਾਈਨ ਰਹਿ ਗਈ, ਫਿਰ ਉਹਦੇ ਬਾਅਦ ਬਾਥਰੂਮ ਕੰਪਲੀਟ ਹੈ। ਤੇ ਥੋੜ੍ਹਾ ਜਿਹਾ ਹੈ ਰਿਸਕੀ ਕੰਮ ਹੈ ਕਿਉਂਕਿ ਥੱਲੇ ਫੱਟਿਆਂ 'ਤੇ ਬੈਠ ਕੇ ਕੰਮ ਕਰਨਾ, ਉਹ ਕਈ ਵਾਰੀ ਕੋਈ ਸਮਾਨ ਸਮੂਨ ਥੱਲੇ ਗਿਰ ਜਾਵੇ ਜਾਂ ਹੱਥ 'ਚੋਂ ਅਚਾਨਕ ਬੰਦੇ ਦੇ, ਹੈ ਰਿਸਕ ਹੈ ਬਾਈ ਕੰਮ ਦਾ, ਪਰ ਕਰਨਾ ਪੈਂਦਾ ਇਹ, ਕਿਆ ਕਰੀਏ ਹੁਣ। ਇਹ ਟੈਂਕ ਤਾਂ ਪਾਣੀ ਦੀ ਉਰੇ ਪਾਣੀ ਦੋ ਟਾਈਮ ਹੀ ਆਉਂਦਾ, ਭਰਿਆ ਰਹਿੰਦਾ ਟੈਂਕ, ਤਾਂ ਕਰਕੇ ਬਾਈ ਟੈਂਕ ਬਣਾਇਆ ਹੋਇਆ। ਤੇ ਚਲੋ ਖੈਰ ਚਾਹ ਪੀ ਕੇ ਕਰਦੇ ਹਾਂ ਗੱਲਬਾਤ।
ਚਾਹ ਬਣਾਤੀ ਠੇਕੇਦਾਰ ਸਾਹਿਬ ਕਹਿੰਦੇ। ਇੱਥੇ ਬਾਈ ਆਪਾਂ ਮੋਟਰ ਦੇ ਪੁਆਇੰਟ ਬਣਾਉਂਗੇ, ਬਾਹਰ ਕੋਨੇ 'ਚ ਮੋਟਰ ਲੱਗਣੀ ਹੈ ਤੇ ਕਨੈਕਸ਼ਨ ਇਹਦੇ ਇੱਧਰਲੇ ਪਾਸੇ ਹੋਇਆ। ਠੇਕੇਦਾਰ ਜੀ, ਪਾ ਦਿਓ ਚਾਹ। ਉਹ ਇੰਨੀ ਘੱਟ ਕਰ ਲਓ।
ਜਿੰਨੀ ਕਰਨੀ ਘੱਟ ਕਰ ਲੈਂਦੇ ਆ। ਦੂਏ ਮੰਗਾ ਦੇ ਘੱਟ। ਚਲੋ ਪਾ ਦੇ। ਚੱਕ ਗੱਲ ਬਈ।
ਠੇਕੇਦਾਰ ਕਹਿੰਦੇ ਦੁੱਧ 'ਚ ਪੱਤੀ ਪਾਈ ਵੀ ਹੈ।
ਥੈਲੀ ਪੂਰੀ ਪਾਈ ਆ।
ਪੂਰੀ।
ਘੱਟ ਪਾਈ ਹੈ। ਬਸ, ਬਸ। ਬਸ, ਬਸ।
ਬਾਥਰੂਮ ਦੀ ਫਿਟਿੰਗ ਬਈ ਆਪਾਂ ਨੇ ਕਰ ਲਈ ਕੰਪਲੀਟ। ਤੇ ਛੋਟਾ ਹੀ ਹੈ ਖੈਰ ਬਾਥਰੂਮ, 4 ਬਾਈ 4 ਦਾ ਹੀ ਹੈ, 4 ਬਾਈ 5 ਦਾ ਹੋਊਗਾ। ਤੇ ਸਪਲਾਈਆਂ ਉੱਪਰ ਬਾਥਰੂਮ ਵਾਸਤੇ ਚੜ੍ਹਾਤੀਆਂ ਤੇ ਟੈਂਕੀ ਦੀ ਸਪਲਾਈ ਚੜ੍ਹ ਗਈ ਤੇ ਫਰੈਸ਼ ਵਾਸਤੇ ਵੀ ਚੜ੍ਹਾਤੀ ਬਾਈ ਸਪਲਾਈ ਆਪਾਂ ਨੇ। ਇਹਦੇ ਵਿੱਚ ਆਪਾਂ ਨੇ ਖੱਬੇ ਪਾਸੇ ਹੋ ਗਈ ਬਈ ਆਪਣੀ ਫਰੈਸ਼ ਵਾਲੀ ਲਾਈਨ ਤੇ ਗਰਮ ਵਾਲੀ ਟੋਟੇ ਕ੍ਰਾਸ ਹੁੰਦੇ, ਤੇ ਇਸ ਕਰਕੇ ਬਈ ਆਪਾਂ ਨੇ ਖੱਬੇ ਸੱਜੇ ਪਾਸੇ ਆਪਣੇ ਫਰੈਸ਼ ਤਾਜ਼ਾ ਗੀਜ਼ਰ ਵਾਲੀ ਸਪਲਾਈ ਕਰਤੀ। ਤੇ ਬਾਹਰ ਟੂਟੀਆਂ ਦੇਣੀਆਂ ਹੁਣ ਵਿਹੜੇ ਵਿੱਚ, ਉਹਦੀਆਂ ਵੀ ਝੇਰੀਆਂ ਵੱਜੀਆਂ ਹੋਈਆਂ ਏ। ਉਹ ਹੈ ਬਾਈ, ਤੇ ਬਾਹਰ ਵੀ ਲਾਉਣੇ ਆ ਟੋਟੇ। ਬਾਥਰੂਮ ਦੀ ਫਿਟਿੰਗ ਆਪਾਂ ਬਾਈ ਸ਼ੁਰੂ ਕਰਨ ਲੱਗੇ ਆ। ਸਮਾਨ ਆਪਾਂ ਪਾ ਲਿਆ ਏ। ਇਹਦੇ 'ਚ ਵੀ ਡਿਵਾਈਡਰ ਲਾਉਣਾ ਆਪਾਂ ਨੇ 3 ਵੇ, ਸੇਰਾ ਕੰਪਨੀ ਦਾ ਡਿਵਾਈਡਰ ਹੈ। ਤੇ ਸਾਹਮਣੇ ਆਪਾਂ ਬਾਈ ਉਰੇ ਡਿਵਾਈਡਰ ਲਾਉਂਗੇ ਇੱਥੇ ਕਰਕੇ। ਤੇ ਇੱਧਰਲੇ ਖੁੰਝੇ ਵਿੱਚ ਸ਼ੀਟ ਆਉਣੀ ਹੈ। ਸ਼ੀਟ ਇੱਥੇ ਖੁੰਝੇ 'ਚ ਬੰਨ ਵੀ ਸ਼ੀਟ ਆਊਗੀ ਆਪਣੀ। ਇੱਧਰ ਡਿਵਾਈਡਰ ਆ ਗਿਆ ਤੇ ਉੱਪਰ ਸ਼ਾਵਰ ਆ ਗਿਆ। ਤੇ ਬਾਈ ਇੱਧਰਲੇ ਪਾਸੇ ਸਪਲਾਈ ਚੜ੍ਹਾ ਕੇ ਉੱਪਰ ਖੱਡਾ ਵੱਜਿਆ ਤੇ ਗੀਜ਼ਰ ਇੱਧਰ ਕਰਨੇ ਆ। ਤੇ ਵਾਸ਼ ਬੇਸਿਨ ਦਾ ਦੇਖਦੇ ਆ ਬਾਈ, ਜੇ ਕਿਤੇ ਬਣਦੀ ਹੋਈ ਜਗ੍ਹਾ ਤੇ ਇੱਕ ਸਿੰਗਲ ਪੁਆਇੰਟ ਪਾ ਦੂੰਗੇ, ਨਹੀਂ ਤਾਂ ਫਿਰ ਬਾਹਰਲੇ ਪਾਸੇ ਹੈ ਉਹ। ਬਾਥਰੂਮ ਦੀ ਫਿਟਿੰਗ ਬਈ ਕੰਪਲੀਟ ਹੋ ਗਈ ਆਪਣੀ। ਸ਼ੀਟ ਦੇ ਪੁਆਇੰਟ ਦੇ ਨਾਲ ਨਾਲ ਇੱਧਰ ਆਪਾਂ ਨੇ ਵਾਸ਼ ਬੇਸਿਨ ਦਾ ਪੁਆਇੰਟ ਛੱਡ ਤਿਆ। ਇੱਥੇ ਛੋਟਾ ਵਾਸ਼ ਬੇਸਿਨ ਜੇ ਕੱਲ੍ਹ ਨੂੰ ਕਿਸੇ ਲਾਉਣਾ ਹੋਇਆ ਤਾਂ ਲਾ ਲੂੰਗੇ, ਅਦਰਵਾਈਜ਼ ਬਾਈ ਇੱਥੇ ਜਗ੍ਹਾ ਹੈ ਨਹੀਂ ਬਾਥਰੂਮ ਦੇ ਵਿੱਚ, ਤਾਂ ਬਾਹਰ ਹੀ ਲੱਗੂਗਾ। ਕਈ ਵਾਰੀ ਅਗਲਾ ਕਹਿ ਦਿੰਦਾ ਵੀ ਅੰਦਰ ਚਾਹੀਦਾ ਸਾਨੂੰ, ਛੋਟਾ ਵਾਸ਼ ਬੇਸਿਨ ਲੱਗ ਜਾਊਗਾ। ਤੇ ਡਿਵਾਈਡਰ ਦੀ ਫਿਟਿੰਗ ਹੋ ਗਈ ਓਕੇ ਬਾਈ। ਤੇ ਨਾਲ ਦੀ ਨਾਲ ਪਲਾਸਟਰ ਚੱਲੀ ਜਾਂਦਾ ਕੋਠੀ ਦਾ। ਵਿਹੜੇ 'ਚ ਵੀ ਆਪਣਾ ਬਾਈ ਕੰਪਲੀਟ ਹੋ ਗਿਆ ਕੰਮ। ਉਹ ਕੱਲ੍ਹ ਹੋ ਗਿਆ ਤਾ ਆਪਣਾ, ਅੱਜ ਥੋੜ੍ਹੀ ਇੱਕ ਦੋ ਟੂਟੀ ਰਹਿੰਦੀ ਦੇਣੇ ਵਾਸਤੇ।
ਤੇ ਇੱਧਰ ਵਾਲਾ ਬਾਈ ਬਾਥਰੂਮ ਹੋ ਗਿਆ ਕੈਂਸਲ। ਇਹ 'ਚ ਪੁਆਇੰਟ ਪਾ ਕੇ ਛੱਡਤੇ ਮੁੰਡੇ ਨੇ, ਝੀਰੀਆਂ ਮਾਰਤੀਆਂ ਤੀਆਂ ਪਹਿਲਾਂ, ਫਿਰ ਬਾਅਦ 'ਚ ਕੈਂਸਲ ਹੋ ਗਿਆ। ਇਹ ਕਹਿੰਦੇ ਬਈ ਅਸੀਂ ਸਟੋਰ ਰੱਖਣਾ ਇਹਦੇ ਵਿੱਚ, ਤਾਂ ਕਰਕੇ ਬਈ ਇੱਥੇ ਟੀਆਂ ਪਾ ਕੇ ਛੱਡਤੀਆਂ ਫਲੈਸ਼ ਤੇ ਟੈਂਕੀ ਵਾਲੇ ਪੁਆਇੰਟ ਦੀ। ਤੇ ਪਲਾਸਟਰ ਚੱਲੀ ਜਾਂਦਾ, ਆ ਵੀ ਕਮਰਾ ਅੱਜ ਹੋਇਆ। ਚਿਮਨੀ ਵਾਸਤੇ ਝੀਰੀ ਮਾਰੀ ਬਾਈ ਬੰਦੇ ਨੇ। ਹਾਂ ਬਾਈ, ਤਾਰੇ ਨੂੰ ਅੱਗੇ ਹੀ ਲਾ ਦੇ ਮੋਟਰ। ਆਪਾਂ ਬਾਈ ਪੌੜੀ ਥੱਲੇ ਨਹੀਂ ਰੱਖਣੀ ਹੈਗੀ, ਮੋਟਰ ਦੇ ਪੁਆਇੰਟ ਉੱਧਰ ਹੀ ਬਣਾਏ ਆ, ਤਾਂ ਕਰਕੇ ਆਹ ਪੈਪ ਉਰੇ ਤਾਰ ਕੇ ਥੱਲੇ ਛੱਡ ਦੇ ਬਸ ਇਹਨੂੰ, ਹਨਾ। ਹਾਂ ਹਾਂ ਹਾਂ। ਤੇ ਬਾਈ ਚਿਮਨੀ ਦੀ ਝੀਰੀ ਦੁਬਾਰੇ ਵੱਜੀ ਹੈ, ਪਹਿਲਾਂ ਰੱਖਣਾ ਭੁੱਲ ਗਏ ਝੀਰੀ, ਤੇ ਹੁਣ ਪੈਪ ਦੁਬਾਰੇ ਪਿਆ ਚਿਮਨੀ ਦਾ ਪਾਉਂਗੇ। ਤਾਂ ਆਪਣਾ ਤਾਰੇ ਨਿਪੜੇ ਗਿਆ, ਆਹੀ ਵਾਲਾ ਆਹੀ ਰਹਿ ਗਿਆ, ਚਿਮਨੀ ਵਾਲਾ ਪੈਪ ਰਹਿ ਗਿਆ ਤੇ ਇੱਕ ਆਹ ਪੈਪ ਰਹਿ ਗਈ ਆਪਣੀ।
ਚਿਮਨੀ ਵਾਲਾ ਪਾ ਦੇਣਾ।
ਠੀਕ ਆ, ਠੀਕ ਆ, ਠੀਕ ਆ, ਓਕੇ।